ਹਾਂਜੀ। ਸਭ ਨੂੰ ਸਭ ਨੂੰ ਜੀ ਆਇਆਂ ਜੀ ਇੱਥੇ ਕਾਨਫਰੰਸ ਰੂਮ ਚ ਆਉਣ ਚ। ਤੇ ਮੀਡੀਆ ਦੀ ਵੀ ਮੈਂ ਦੇਖਿਆ ਵੀ ਸਾਡੇ ਹੀ ਜਿੰਨੀ ਡਿਊਟੀ ਔਖੀ ਆ ਓਡੀ ਤੇ ਉਸੇ ਤਰ੍ਹਾਂ ਦੀ, ਤੇ ਰਾਦਰ ਮੈਂ ਕਹਿ ਸਕਦਾ ਉਦੋਂ ਵੀ ਔਖੀ ਡਿਊਟੀ ਹੈ ਵੀ ਸਾਰੇ ਮੀਂਹ ਦੇ ਵਿੱਚ ਇੱਥੇ ਤੁਸੀਂ ਆਏ ਹੋ, ਤੇ ਜੀ ਆਇਆਂ। ਤੇ ਇੱਕ ਬੜਾ ਜਿਹੜਾ ਸੈਂਸੇਸ਼ਨਲ ਕੇਸ, ਤੇ ਇਹਨੂੰ ਇਹ ਕਹਿ ਸਕਦੇ ਆ ਗਰੂਸਮ ਮਰਡਰ, ਜਿਹੜਾ ਅਹ ਜਿਹੜੇ ਚ ਤਿੰਨ ਪਰਿਵਾਰ ਦੇ ਮੈਂਬਰ, ਇਹਦੇ ਚ ਅਹ, ਆਪਣੇ ਜਿਹੜੇ ਬਜ਼ੁਰਗ ਮਾਤਾ ਜੀ ਹੈ, ਜਿਹੜੇ ਲਗਭਗ ਸੌ ਸਾਲ ਦੇ ਕਰੀਬ ਏਜ ਹੈ ਉਹਨਾਂ ਦੀ, ਸਰਜੀਤ ਕੌਰ ਜੀਤੋ, ਚਮਨ ਲਾਲ ਜੀ ਤੇ ਉਹਨਾਂ ਦੀ ਪਤਨੀ ਸੁਰਿੰਦਰ ਕੌਰ, ਇਹਨਾਂ ਦਾ ਕਤਲ ਹੋ ਗਿਆ ਸੀ। ਤੇ ਕਤਲ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਮਿਲੀ ਸੀ ਕੱਲ, ਤੇ ਸਵੇਰੇ ਕੋਈ ਸਾਢੇ ਸੱਤ ਵਜੇ ਦੇ ਕਰੀਬ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਫਸਰ ਜਦੋਂ ਮੌਕੇ ਤੇ ਪਹੁੰਚੇ, ਉਹ ਘਰ ਲੌਕ ਸੀ ਤੇ ਅੰਦਰੋਂ ਲੌਕ ਮਤਲਬ ਅੰਦਰੋਂ ਕੁੰਡਾ ਲੱਗਿਆ ਹੋਇਆ ਸੀ, ਤੇ ਉਹ ਘਰਦਿਆਂ ਦੀ ਮਦਦ ਦੇ ਨਾਲ ਅੰਦਰੋਂ ਕੁੰਡਾ ਖੋਲ ਕੇ ਸਾਰੀ ਪੁਲਿਸ ਪਾਰਟੀ ਐਂਟਰ ਕੀਤੀ। ਤੇ ਉਹਦੇ ਚ ਜਿਹੜੇ ਕਹਿ ਦੋ ਵੀ D C P investigation, J C P city, D C A C P mister Bedi ਤੇ ਸਮਿਤ ਸੂਦ ਹੈ ਜਿਹੜੇ, ਇਹ ਸਾਰੇ ਅਫਸਰ ਪਹੁੰਚੇ। ਮੈਂ ਛੁੱਟੀ ਤੇ ਸੀ, ਬਟ ਉਹਨੂੰ I have to cut my leave short. ਕਈ ਮਹੀਨੇ ਬਾਅਦ ਛੁੱਟੀ ਮਿਲੀ ਸੀ, ਪਰ ਵਾਪਸ ਉੱਥੇ ਆ ਗਿਆ। ਬਾਅਦ ਦੇ ਵਿੱਚ ਮੈਂ ਵੀ ਉਹਨੂੰ ਜੁਆਇਨ ਕੀਤਾ। ਉਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਜਿਹੜੀ ਉੱਥੇ ਜਾਣ ਤੇ ਦੇਖੀ ਗਈ ਕਿ ਤਿੰਨ ਡੈੱਡ ਬੋਡੀਜ਼ ਇੱਕ ਕਮਰੇ ਦੇ ਵਿੱਚ ਪਈਆਂ ਸੀ, ਖੂਨ ਪਾਸੇ ਡੁੱਲਿਆ ਹੋਇਆ ਸੀ, ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਗੈਸ ਸਿਲੰਡਰ ਤੇ ਇੱਕ ਚੁੱਲ੍ਹਾ ਉਹਦੇ ਵਿੱਚ ਪਿਆ ਸੀ। ਸੀਨ ਆਫ ਕ੍ਰਾਈਮ ਦੀ ਉੱਥੇ ਫੋਟੋਗ੍ਰਾਫੀ ਕੀਤੀ ਗਈ, ਵੀਡੀਓਗ੍ਰਾਫੀ ਕੀਤੀ ਗਈ, ਜੋ ਐਵੀਡੈਂਸ ਕਲੈਕਟ ਕਰ ਸਕਦੇ ਸੀ ਮੌਕੇ ਦੇ ਉੱਤੋਂ ਉਹ ਕੀਤਾ। ਜਿਵੇਂ ਤੁਸੀਂ ਉਹ ਦੇਖਿਆ, ਜਦੋਂ ਅਸੀਂ ਲਗਭਗ ਪਹਿਲਾਂ ਅਫਸਰ ਸਵੇ ਉੱਥੇ ਹੀ ਸੀ ਸਵੇਰ ਤੋਂ, ਤੇ ਜਦੋਂ ਮੈਂ ਗਿਆ ਉਦੋਂ ਵੀ ਅ, ਡੇਢ ਘੰਟੇ ਤੋਂ ਜ਼ਿਆਦਾ ਅਸੀਂ ਉੱਥੇ ਟਾਈਮ ਸਾਰਾ ਸਪੈਂਡ ਕੀਤਾ। ਤੇ ਤੁਹਾਨੂੰ ਸਾਰੇ ਪੁੱਛ ਰਹੇ ਸੀ ਵੀ ਕੀ ਉਹਦੇ ਵਿੱਚ, ਮੈਂ ਇਹ ਉਦੋਂ ਦੱਸਿਆ ਸੀ ਵੀ ਮੇਜਰ ਤੌਰ ਤੇ ਜਿਹੜਾ ਇਹ ਕਿਉਂਕਿ ਨੇੜ ਤੇੜ ਜਿਹੜੀਆਂ।
ਉੱਚੀਆਂ ਦੀਵਾਰਾਂ, ਮਹੱਲੇ ਦੇ ਲੋਕ ਅੱਛੇ ਹੈ, ਪਿਆਰ ਨਾਲ ਇਤਫਾਕ ਨਾਲ ਰਹਿੰਦੇ ਹੈ, ਤੇ ਇਹਦੇ ਵਿੱਚ ਜਿਹੜਾ ਮੋਟਿਵ ਹੈ ਕੋਈ ਮੇਜਰ ਤੌਰ ਤੇ ਇਮੀਡੀਏਟਲੀ ਕੋਈ ਡਕੈਤੀ ਜਾਂ ਇਹੋ ਜਿਹੀ ਗੱਲ ਨਹੀਂ ਲੱਗਦੀ, ਬਟ ਉਹਦੇ ਵਿੱਚੋਂ ਅਸੀਂ ਇਹਦੇ ਚੋਂ ਇਹਨੂੰ ਟਰੇਸ ਕਰ ਲਾਂਗੇ। ਤੇ ਨਾਲ ਇਹ ਵੀ ਤੁਹਾਨੂੰ ਕਿਹਾ ਸੀ ਵੀ ਜਿਵੇਂ ਅਸੀਂ ਬਾਕੀ ਕੇਸ ਸਾਰੇ ਟਰੇਸ ਕਰ ਲੈਂਦੇ ਆ, ਜਿਹੜੀ ਕਿ ਕੁਝ ਘੰਟਿਆਂ ਦੇ ਵਿੱਚ ਕਰਦੇ ਆ, ਵੀ ਅਸੀਂ ਜ਼ੋਰ ਲਾਵਾਂਗੇ, ਇਹ ਕੇਸ ਨੂੰ ਟਰੇਸ ਕਰਾਂਗੇ। ਉਹਦੇ ਵਿੱਚ ਜਦੋਂ ਟਰੇਸ ਕੀਤਾ, ਉਹ ਸਾਰੀ ਗੱਲ ਨੂੰ ਕਰਦਿਆਂ ਕਰਦਿਆਂ ਇਹਦੇ ਵਿੱਚ ਜਿਹੜਾ ਗਵਾਂਢੀ ਹੈ, ਜਿਹੜਾ ਰੋਬਿਨ ਜਿਹੜਾ ਨਾਂ ਦਾ ਇਹ ਹੈਗਾ, ਜਿਹੜਾ ਅਕਿਊਜ਼ਡ ਹੈ, ਇਹ ਰੋਬਿਨ ਉਰਫ ਮੁੰਨਾ, ਇਹ ਜਿਹੜਾ ਇਹ ਅਕਿਊਜ਼ਡ ਜਿਹੜਾ ਉਹਦਾ ਉਹਦੇ ਚ ਇਹ ਅਕਿਊਜ਼ਡ ਪਾਇਆ ਗਿਆ। ਇਹਨੇ ਉਹਦੇ ਵਿੱਚ ਕਿਉਂਕਿ ਉਸ ਦਿਨ ਜਦੋਂ ਡਿਟੈਕਟ ਹੋਇਆ, ਉਦੋਂ ਇੱਕ ਦਿਨ ਪਹਿਲਾਂ ਉਹਦੇ ਵਿੱਚ ਲੇਡੀ ਦੀ ਪੰਜ ਵਜੇ ਦੇ ਕਰੀਬ ਮੂਵਮੈਂਟ ਆਈ ਸੀ ਵੀ ਬਾਹਰ, ਜਿਹੜਾ ਇੱਕੋ ਐਵੀਡੈਂਸ ਸੀ ਵੀ ਲੇਡੀ ਬਾਹਰ ਜਾਂਦੀ ਹੈ ਤੇ ਉਦੋਂ ਬਾਅਦ ਇੱਕ ਮੱਥਾ ਟੇਕਦੀ ਹੈ ਤੇ ਛੇ ਸੱਤ ਮਿੰਟ ਦੇ ਵਿੱਚ ਵਾਪਸ ਆਪਦੇ ਘਰੇ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਉਹਦੇ ਜਿਹੜਾ ਦੁੱਧ ਦੇਣ ਵਾਲਾ ਆਉਂਦਾ, ਹੋਰ ਬਹੁਤ ਸਾਰੇ ਗੇਟ ਖੜਕਾਉਂਦੇ ਆ, ਉਹ ਉਹਦੇ ਵਿੱਚੋਂ ਜਿਹੜਾ ਨਹੀਂ ਰਿਸਪੌਂਡ ਕਰਦਾ। ਤੇ ਅਗਲੇ ਦਿਨ ਜਦੋਂ ਜਾ ਕੇ ਉਹ ਪਤਾ ਲੱਗਦਾ ਤੇ ਪੁਲਿਸ ਪਾਰਟੀ ਨੇ ਉੱਥੇ ਦੇਖਿਆ ਗੈਸ ਦੀ ਬਹੁਤ ਜ਼ਿਆਦਾ ਸਮੈਲ ਸੀ। ਉਹਦੇ ਵਿੱਚੋਂ ਜਦੋਂ ਇੱਕ ਗੱਲ ਇਹ ਮੈਂ ਕਹੀ ਸੀ ਤੁਹਾਨੂੰ ਸਾਰਿਆਂ ਨੂੰ, ਕੱਲ ਵੀ ਉਦੋਂ ਕਿਹਾ ਸੀ ਬਈ ਡਕੈਤੀ ਕਰਨ ਵਾਲਾ, ਚੋਰੀ ਕਰਨ ਵਾਲਾ ਇੰਨਾ ਟਾਈਮ ਨਹੀਂ ਵੇਸਟ ਕਰਦਾ ਵੀ ਲਿਆ ਕੇ ਗੈਸ ਸਿਲੰਡਰ ਰੱਖ ਕੇ ਤੇ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰੇ। ਇਹ ਨੇੜ ਦਾ ਤੇ ਕਲੋਜ਼ ਬੰਦਾ ਹੋ ਸਕਦਾ। ਸਾਡੀ ਜਿਹੜੀ ਥਿਊਰੀ ਉਸ ਗੱਲ ਦੇ ਵਿੱਚ ਜਿਹੜੀ ਘੁੰਮਦੀ ਸੀ ਵੀ ਉਹਨੂੰ ਡਕੈਤੀ ਕਰਨ ਵਾਲੇ ਨੂੰ ਉਦੋਂ ਬਾਅਦ ਜਾ ਕੇ ਲਾਸ਼ਾਂ ਸਾੜਨ ਨਾਲ ਤਾਂ ਮਕਸਦ ਨਹੀਂ ਹੋ ਸਕਦਾ, ਉਹਦਾ ਤਾਂ ਮਕਸਦ ਚੋਰੀ ਕਰਨਾ ਹੈ, ਚੀਜ਼ ਦੀ ਲੁੱਟ ਖੋਹ ਕਰਨੀ ਹੈ। ਇਹਨੂੰ ਕਰਦਿਆਂ ਡਿਟੇਲ ਅਸੀਂ ਉਹ ਕਰਦਿਆਂ ਮਿਨਿਊਟਲੀ ਸੀਨ ਆਫ ਕ੍ਰਾਈਮ ਸਾਡੇ ਲਈ ਬੜਾ ਇੰਪੋਰਟੈਂਟ ਸੀ। ਉਹਨੂੰ ਸੀਨ ਆਫ ਕ੍ਰਾਈਮ ਨੂੰ ਅਸੀਂ ਦੇਖਦੇ ਆ ਦੇਖਦੇ ਆ ਉਹਦੇ ਵਿੱਚੋਂ ਜਿਵੇਂ ਉਹ ਲੁਧਿਆਣਾ ਪੁਲਿਸ ਦਾ ਕਹਿੰਦੇ ਆ ਵੀ ਸਭ ਫੜੇ ਜਾਣਗੇ, ਇਹਨੂੰ ਥੋੜੀ ਟੈਗਲਾਈਨ ਥੋੜੀ ਜਿਹੀ ਚੇਂਜ ਹੋ ਗਈ, ਸਭ ਫੜੇ ਗਏ, ਹਨਾ? ਜਿੰਨੇ ਕੇਸਿਸ ਮੇਜਰ ਹੋਏ ਆ ਉਹਦੇ ਸਭ ਫੜੇ ਗਏ। ਉਹਦੇ ਵਿੱਚ ਇਹ ਰੋਬਿਨ ਜਿਹੜਾ ਜਦੋਂ ਸਸਪੈਕਟ ਦੇ ਨਾਲ, ਸਸਪੈਕਟ ਦੇ ਵਿੱਚ ਕੱਲ ਲੇਟ ਤੱਕ ਵੀ ਸਾਰਿਆਂ ਦੇ ਫੋਨ ਆਉਂਦੇ ਰਹੇ। ਸਸਪੈਕਟ ਜਿਹੜੀ ਮਹੱਲੇ ਤੋਂ ਇਨਫੋਰਮੇਸ਼ਨ ਦਿੱਤੀ ਸੀ, ਸਸਪੈਕਟ ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਵੀ ਕਰ ਰਹੇ ਸੀਗੇ, ਇਹਨਾਂ ਦੇ ਹਾਊਸ ਦੇ ਵਿੱਚ ਜਿਹੜਾ ਰੈਂਟ ਸਾਹਮਣੇ ਦਿੱਤਾ ਹੋਇਆ ਘਰ, ਉਹਨੂੰ ਵੀ ਕਰਦੇ ਸੀ। ਕਿਉਂਕਿ ਚਮਨ ਲਾਲ ਜੀ ਦੀ ਜਿਹੜੀ ਫੈਮਿਲੀ ਦੀ ਵੀ ਇੱਕ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਦੱਸਦਾ ਵੀ ਇਹ ਬਹੁਤ ਸਾਲ ਸਾਊਦੀ ਅਰੇਬੀਆ ਰਹੇ ਉਹਦੇ ਵਿੱਚ ਸਾਰਾ ਪਰਿਵਾਰ, ਇਹਦੇ ਬ੍ਰਦਰਜ਼ ਵੀ ਉਹ ਸਾਊਦੀ ਅਰੇਬੀਆ ਰਹੇ। ਉਸ ਤੋਂ ਬਾਅਦ ਇਹਦੇ ਬੱਚੇ ਤਰੱਕੀ ਕਰ ਗਏ, ਚਾਰ ਬੱਚੇ ਚਾਰ ਕੰਟਰੀਜ਼ ਦੇ ਵਿੱਚ। ਜਿਹੜਾ ਕੁਲਵਿੰਦਰ ਹੈਗਾ ਉਹ ਫਰਾਂਸ ਦੇ ਵਿੱਚ, ਬਲਦੇਵ ਇਟਲੀ ਦੇ ਵਿੱਚ, ਨਰੇਸ਼ ਨਿਊਜ਼ੀਲੈਂਡ ਤੇ ਜਿਹੜਾ ਬਲਜਿੰਦਰ ਸੋਢੀ ਜਿਹਨੂੰ ਕਹਿੰਦੇ ਆ ਉਹ ਯੂਕੇ ਦੇ ਵਿੱਚ। ਚਾਰ ਜਾਣੇ ਉਹਦੇ ਵਿੱਚ ਜਿਹੜੇ ਆ ਫੋਰ ਵੱਖ-ਵੱਖ ਫੋਰਨ ਕੰਟਰੀ 'ਚ ਹੋਏ, ਪਰ ਇਹਨਾਂ ਦੇ ਬ੍ਰਦਰਜ਼ ਇੱਥੇ ਹੀ ਆ ਕੇ ਜਿਹੜੇ ਰਹਿ ਗਏ। ਈਵਨ ਇਹਨਾਂ ਨੇ ਆਪਦੇ ਪਰਿਵਾਰ ਦੇ ਆਪਦੇ ਬ੍ਰਦਰ ਦਾ ਘਰ ਵੀ ਇਹਨਾਂ ਨੇ ਖਰੀਦ ਲਿਆ ਸੀ, ਆਪ ਖਰੀਦ ਲਿਆ, ਉੱਥੇ ਕਿਰਾਏ ਤੇ ਦਿੱਤਾ ਹੋਇਆ। ਫਿਰ ਮਹੱਲੇ ਦੇ ਵਿੱਚੋਂ ਜਦੋਂ ਇਨਫੋਰਮੇਸ਼ਨ ਆਈ ਕਿ ਕਿਰਾਏਦਾਰਾਂ ਨੂੰ ਵੀ ਸਸਪੈਕਟ ਦੱਸਿਆ ਗਿਆ, ਅਸੀਂ ਉਹਨਾਂ ਨੂੰ ਵੀ ਵੈਰੀਫਾਈ ਕਰਨਾ ਸੀ। ਟ੍ਰਿਪਲ ਮਰਡਰ ਸੀ, ਇਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਸੀ ਵੀ ਇਹਨੂੰ ਅਸੀਂ ਸੱਚ ਨੂੰ ਅਸੀਂ ਇਹਦੇ ਤੇ ਉਜਾਗਰ ਕਰਨਾ। ਉਹਦੇ ਕਰਦੇ ਕਰਦੇ ਜਦੋਂ ਅਲਟੀਮੇਟਲੀ ਇਹ ਹੋਇਆ ਵੀ ਰੋਬਿਨ ਨੇ ਇਹ ਜਿਹੜਾ ਇਹ ਕ੍ਰਾਈਮ ਕੀਤਾ। ਹੁਣ ਤੁਹਾਡਾ ਇਹ ਸਭ ਦਾ ਮੇਨ ਕੁਐਸਚਨ ਹੈ ਵੀ ਰੋਬਿਨ ਨੇ ਕਿਉਂ ਕ੍ਰਾਈਮ ਕੀਤਾ, ਰੋਬਿਨ ਨੂੰ ਕੀ ਗੱਲ ਹੋ ਗਈ ਸੀ ਜਿਹੜੀ ਗੁਆਂਢੀ। ਰੋਬਿਨ ਪਠਾਨਕੋਟ ਦਾ, ਇਹਦੀ ਇਹ ਜਿਹੜੀ ਮੈਰਿਜ ਹੋਈ ਵੀ ਹੈ, ਇਹਦੇ ਬੱਚਾ ਨਹੀਂ। ਤੇ ਹੁਣ ਦੇਖੋ ਕਈ ਵਾਰੀ ਸੁਸਾਇਟੀ ਦੇ ਵਿੱਚ ਕੋਈ ਗੱਲ ਕਈ ਵੀ ਮਨ ਨੂੰ ਚੁੱਭ ਜਾਂਦੀ ਹੈ ਜਾਂ ਤਾਨਾ ਲੱਗਦਾ, ਤੇ ਇਹ ਜਿਹੜੇ ਚਮਨ ਲਾਲ ਜੀ ਦੇ ਵਾਈਫ ਸੀਗੇ ਸੁਰਿੰਦਰ ਕੌਰ, ਇਹ ਅਕਸਰ ਇਹਨੂੰ ਇਹ ਗੱਲ ਕਹਿ ਦਿੰਦੇ ਸੀ ਵੀ ਤੇਰੇ ਬੱਚਾ ਕਿਉਂ ਨਹੀਂ ਹੁੰਦਾ। ਤੇ ਇਹ ਇਸ ਗੱਲ ਦੀ ਤਕਲੀਫ ਮੰਨਦਾ ਸੀ ਵੀ ਮੇਰੀ ਵਾਈਫ ਦੇ ਸਾਹਮਣੇ ਇਹ ਗੱਲ ਨਾ ਕਰੋ, ਇਹ ਅਵਾਇਡ ਕਰਦਾ ਸੀ ਵੀ ਮੈਂ ਸ਼ਰਮਸਾਰ ਹੁੰਦਾ। ਉਹਨੇ ਵੱਖਰੇ ਤੌਰ ਤੇ ਉਹਨੂੰ ਇਸ ਗੱਲ ਨੂੰ ਉਹਨੂੰ ਇਹ ਵੀ ਕਈ ਵਾਰੀ ਇਹ ਕਿਹਾ ਵੀ ਤੁਹਾਡੇ ਤੋਂ ਨਹੀਂ ਹੁੰਦਾ ਤਾਂ ਤੁਸੀਂ ਕਿਸੇ ਹੋਰ ਦੀ ਮਦਦ ਲੈ ਲੈ, ਕਿਹੜਾ ਬੱਚਾ ਕਿਤੋਂ ਪਤਾ ਲੱਗਦਾ ਵੀ ਕਿਹਦਾ ਬੱਚਾ ਜਾਂ ਹੋਰ ਹੈ। ਇਹਦੇ ਮਨ ਦੇ ਵਿੱਚ ਇਹ ਗੱਲ ਦਾ ਘੁੱਟਣ ਮਹਿਸੂਸ ਕਰਦਾ ਰਿਹਾ ਉਹਨੂੰ ਉਸ ਗੱਲ ਨੂੰ ਵੀ ਮੈਂ ਇੱਕ ਰੰਜਿਸ਼ ਇਹਦੇ ਮਨ ਦੇ ਵਿੱਚ ਪੈਦਾ ਹੁੰਦੀ ਰਹੀ। ਉਸ ਦਿਨ ਸਵੇਰੇ ਉਹ ਲੇਡੀ ਛੱਤ ਤੇ ਆਈ, ਛੱਤ ਤੇ ਆਉਣ ਤੇ ਇਹ ਆਪਦੇ ਸਵੇਰੇ ਜਿਹੜੇ ਮੁਰਗੇ ਰੱਖੇ ਹੋਏ ਆ ਉੱਥੇ ਬੈਠਾ ਆਪਦਾ ਇਹ ਉੱਠ ਕੇ ਜਲਦੀ ਤੇ ਉਹਦੇ ਵਿੱਚ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦਾ ਰਹਿੰਦਾ ਹੈ, ਕਾਰਟੂਨਸ ਦੇਖਦਾ ਰਹਿੰਦਾ ਜਾਂ ਕੁਝ ਹੋਰ ਦੇਖਦਾ ਰਹਿੰਦਾ। ਉੱਥੇ ਬੈਠਾ ਤੇ ਉਹ ਲੇਡੀ ਛੱਤ ਦੇ ਉੱਤੇ ਆਈ ਬਾਰਿਸ਼ ਨੂੰ ਦੇਖਣ ਲਈ ਜਾਂ ਹੋਰ, ਤੇ ਉਦੋਂ ਫਿਰ ਉਹਨੇ ਉਹ ਕਹਿਤਾ ਵੀ ਕਿਵੇਂ ਬੈਠਾ ਤੂੰ, ਤੇ ਤੁਹਾਡੇ ਜੇ ਬੱਚਾ ਨਹੀਂ ਜੋ ਹੁੰਦਾ ਤੇ ਉਹਦੀ ਤੂੰ ਬੱਚੇ ਦਾ ਕੀ ਉਹਦਾ ਹੁੰਦਾ। ਇੱਕ ਰੂਟੀਨ ਦੇ ਵਿੱਚ ਵੀ ਉਹ ਕੋਈ ਮਤਲਬ ਲਾ ਕੇ ਵੀ ਨਹੀਂ ਕਹਿੰਦੀ, ਜਿਵੇਂ ਸਹਿਜ ਸੁਭਾਅ ਕਈਆਂ ਨੂੰ ਟਾਕਟਿਵ ਲੇਡੀਜ਼ ਹੁੰਦੀਆਂ, ਉਹਨੇ ਇਸ ਗੱਲ ਨੂੰ ਕਹਿਤਾ। ਇਹ ਇਹਦੇ ਮਨ ਦੇ ਵਿੱਚ ਉਹ ਗੱਲ ਨੂੰ ਜਿਵੇਂ ਚੱਲਦੀ ਰਹੀ। ਲੇਡੀ ਵਾਪਸ ਚਲੀ ਗਈ, ਇਹਨੇ ਉੱਥੋਂ ਜਾ ਕੇ ਹਥੌੜਾ ਚੱਕਿਆ ਵੀ ਇਹਨੂੰ ਮੈਂ ਸਬਕ ਸਿਖਾਉਣਾ। ਇੱਕ ਹੈਮਰ ਜਿਹੜਾ ਆਹ ਵਾਲਾ ਇਹਦੇ ਘਰੇ ਜਿਹੜਾ ਪਾਇਆ ਹੋਇਆ, ਤੁਸੀਂ ਦੇਖੋ ਕਿ ਤਿੰਨ ਬੰਦਿਆਂ ਦੀ ਜਾਨ ਇਸ ਹੈਮਰ ਨੇ ਲੈ ਲਈ। ਮਤਲਬ ਇਹਦੇ ਵਿੱਚੋਂ ਆਹ ਹਥੌੜਾ, ਇਹ ਪਰ ਹਥੌੜਾ ਜਿਵੇਂ ਉਹ ਕਹਿ ਦੋ ਕਿਲੋ ਕੁ ਦਾ ਹੋਣਾ, ਪਰ ਜਦੋਂ ਐ ਦੱਬ ਕੇ ਮਾਰਦਾ ਬੰਦਾ ਉਦੋਂ ਉਹ ਹੁੰਦਾ। ਇਹ ਥੱਲੇ ਉਤਰਿਆ, ਲੇਡੀ ਨਹਾ ਰਹੀ ਸੀ, ਲੇਡੀ ਨਹਾ ਰਹੀ ਤੇ ਇਹਨੇ ਦੇਖਿਆ, ਇਹ ਵਾਪਸ ਫਿਰ ਪੌੜੀਆਂ ਦੇ ਉੱਤੇ ਚੜਿਆ ਆ। ਚੜ ਕੇ ਆਉਣ ਤੋਂ ਬਾਅਦ ਫਿਰ ਉਹਨੇ ਜਦੋਂ ਦੇਖਿਆ, ਦਰਵਾਜ਼ਾ ਖੁੱਲਿਆ ਤੇ ਇਹਨੇ ਦੇਖਿਆ ਲੇਡੀ ਨੇ ਆਪਦੇ ਪੂਰੇ ਕੱਪੜੇ ਨਹੀਂ ਪਾਏ ਹੋਏ ਸੀ, ਜਿਵੇਂ ਗਰਮੀ ਕਰਕੇ ਹੁੰਦਾ। ਉਹ ਆਪਦੇ ਵਾਸ਼ਰੂਮ ਤੋਂ ਨਿਕਲੀ ਤੇ ਆਪਦੀ ਸ਼ਰਟ ਨੂੰ ਉਵੇਂ ਕਵਰ ਕਰਕੇ, ਅੰਡਰਗਾਰਮੈਂਟਸ ਪਾਏ ਹੋਏ ਸੀ, ਸਲਵਾਰ ਪਾਈ ਹੋਈ ਸੀ, ਤੇ ਉਹਨੂੰ ਉਹ ਆਪਦੀ ਸ਼ਰਟ ਨੂੰ ਐ ਕਰਕੇ ਉਹਦੇ ਮਗਰ ਮਗਰ ਇਹ ਅੱਗੇ ਚਲਿਆ ਗਿਆ। ਜਦੋਂ ਉਹ ਰੂਮ ਦੇ ਵਿੱਚ ਐਂਟਰ ਹੋਈ ਤੇ ਇੱਕਦਮ ਇਹਦੇ ਵੱਲ ਨੂੰ ਘੁੰਮੀ, ਇਹਨੇ ਉਹਦੇ ਵਾਰ ਕੀਤਾ, ਉਹਦੇ ਸਿਰ ਤੇ ਵਾਰ ਕੀਤਾ ਵੀ ਇਹਨੂੰ ਮੈਂ ਸਬਕ ਸਿਖਾਉਣਾ। ਇਹਦਾ ਦੂਜਿਆਂ ਦਾ ਮਾਰਨ ਦਾ ਮਕਸਦ ਨਹੀਂ ਸੀਗਾ। ਇਨ ਮੀਨ ਟਾਈਮ ਉਹ ਬੰਦਾ ਜਿਹੜਾ ਉਹਦਾ ਜਾਗ ਪਿਆ, ਫਿਰ ਉਹਦੇ ਦੋ ਮਾਰੀਆਂ। ਉਦੋਂ ਨੂੰ ਮਾਰ ਕੇ ਇਹਦੇ ਖੂਨ ਜਦੋਂ ਆਸੇ-ਪਾਸੇ ਨੂੰ ਨਿਕਲਿਆ, ਬਾਹਰ ਨਿਕਲਿਆ, ਤਾਂ ਜਿਹੜੇ ਇਹਨਾਂ ਦੇ ਵੱਡੇ ਮਾਤਾ ਜੀ ਹੈਗੇ ਆ, ਜਿਹੜੇ ਜੀਤ ਸਰਜੀਤ ਕੌਰ ਜਿਹੜੇ ਹੈਗੇ ਉਰਫ ਜੀਤੋ, ਉਹ ਆਪਦੇ ਨਾਲ ਦਾ ਇੱਕ ਛੋਟਾ ਕਮਰਾ ਸੀ, ਉਹਦੇ 'ਚ ਪਏ ਸੀ। ਉਹਨਾਂ ਨੇ ਲਾਈਟ ਜਗਾਈ। ਲਾਈਟ ਜਗਾ ਕੇ ਜਦੋਂ ਉਹਨੂੰ ਬਾਹਰ ਨਿਕਲੇ ਆ ਤੇ ਉਹ ਅਜੇ ਨਿਕਲ ਹੀ ਰਹੇ ਸੀ, ਇਹਨੇ ਜਾ ਕੇ ਉਹਨਾਂ ਨੇ ਕਿਹਾ ਤੂੰ ਕਿੱਧਰ ਨੂੰ, ਤੇ ਇਹਨੇ ਜਾ ਕੇ ਉਹਨਾਂ ਤੋਂ ਵੀ ਵਾਰ ਕੀਤਾ। ਹੁਣ ਵਾਰ ਕਰਨ ਤੋਂ ਬਾਅਦ ਉਹਦੇ ਦੋ ਤਿੰਨ ਵਾਰ ਉਹਦੇ ਕੀਤੇ ਤੇ ਉਹ ਲੇਡੀ ਡਿੱਗ ਪਈ। ਇਹਨੂੰ ਲੱਗਿਆ ਅੰਦਰ ਉਹ ਤੜਫ ਰਹੇ ਸੀ ਮੰਜੇ ਤੇ, ਇਹਨੇ ਉਹਨੂੰ ਸੋਚਿਆ ਵੀ ਹੁਣ ਕਿਤੇ ਮੇਰੇ ਤੇ ਸ਼ੱਕ ਨਾ ਹੋ ਜੇ। ਇਹਨੇ ਉਹਨੂੰ ਚਾਦਰ ਦੇ ਵਿੱਚ ਚੱਕਿਆ ਲੇਡੀ ਨੂੰ, ਜਿਹੜੇ ਬਜ਼ੁਰਗ ਸੀ ਉਹ ਘੱਟ weight ਆ, ਹਲਕੇ ਸੀ, ਉਹਨੂੰ ਲਿਆ ਕੇ ਉਸ ਬੈੱਡ ਦੇ ਉੱਤੇ ਪਾਤਾ। ਬੈੱਡ ਦੇ ਉੱਤੇ ਪਾਉਣ ਤੋਂ ਬਾਅਦ ਇਹਨੇ ਫਿਰ ਸੋਚਿਆ ਵੀ ਮੈਂ ਇਹਦੇ ਤੇ ਸ਼ੱਕ ਨਾ ਹੋ ਜੇ। ਕਿਚਨ ਦੇ ਵਿੱਚੋਂ ਗੈਸ ਸਿਲੰਡਰ ਲਿਆਂਦਾ। ਗੈਸ ਸਿਲੰਡਰ ਲਿਆ ਕੇ ਧੂਫਾਂ ਦੀ ਜਿਹੜੀ ਉਹ ਸਾਰੀ ਉਹਨਾਂ ਦੇ ਜਿਹੜੇ ਪੂਜਾ ਰੂਮ ਦੇ ਵਿੱਚ ਧੂਫ ਅਗਰਬੱਤੀ ਜਿਹੜੀ ਸਟਿੱਕ ਹੈ ਜਿਹੜੀ, ਉਹਨੂੰ ਲਿਆ ਕੇ ਉੱਥੇ ਮਾਚਿਸ ਦੇ ਨਾਲ ਜਲਾਤਾ ਤੇ ਉਹਦੀ ਪਾਈਪ ਵੀ ਕਰਤੀ ਇੱਕ, ਜਿਹੜੀ ਉਹਦੇ ਚ ਵੀ ਜ਼ਿਆਦਾ ਗੈਸ ਨਿਕਲੇ, ਉਹਦੀ ਜਿਹੜੀ ਔਨ ਕਰਕੇ ਪਾਈਪ ਵੀ ਪੜਤੀ ਵੀ ਪ੍ਰੈਸ਼ਰ ਨਾਲ ਨਿਕਲੇ। ਤੇ ਉਦੋਂ ਇਹਦੇ ਜੋ ਇਹਦੇ ਸਮਝ ਦੇ ਵਿੱਚ ਆਇਆ, ਕਿਉਂਕਿ ਉਹਨੂੰ ਫਿਰ ਇਹਨੇ ਉੱਥੇ ਮਾਚਿਸ ਕਰਤੀ ਵੀ ਮੈਂ ਜਾ ਕੇ ਉਦੋਂ ਬਾਅਦ ਉਹ ਕਰੂੰਗਾ। ਉਹਦੇ ਵਿੱਚ ਜਦੋਂ ਇਹਨੂੰ ਮਾਰ ਲਿਆ, ਇਹਦੇ ਮਨ ਦੇ ਵਿੱਚ ਆਇਆ ਵੀ ਮੈਂ ਇਹਦੇ ਵਿੱਚ ਕੋਈ ਸਮਾਨ ਇਹਨਾਂ ਦਾ ਉਹ ਦੇਖਾਂ। ਉਹਦੇ ਵਿੱਚ ਇੱਕ ਕੈਮਰਾ, ਮੋਬਾਈਲ ਉਹਦਾ ਚੱਕ ਲਿਆ। ਮੋਬਾਈਲ ਜਾਂਦੇ ਸਾਰ ਇਹਨੇ ਸਿਮ ਕੱਢ ਕੇ ਬਾਹਰ ਸਿੱਟਤਾ, ਸਿਵਰ ਉਹਨੂੰ ਚੱਕ ਕੇ ਮਾਰਿਆ। ਬਾਅਦ ਦੇ ਵਿੱਚ ਪਾਈਪ ਨਾਲ ਜਦੋਂ ਵਿਹੜਾ ਧੋ ਰਿਹਾ ਸੀ, ਉਹਦੇ ਨਾਲ ਸ਼ਾਇਦ ਉਹ ਕਿਤੇ ਸਿਵਰ ਦੇ ਵਿੱਚ ਨੂੰ ਚਲਿਆ ਗਿਆ। ਇਹ ਮੋਬਾਈਲ ਨੂੰ ਲੁਕੋ ਲਿਆ। ਆ ਉਹਦਾ ਕੈਮਰਾ ਪਿਆ ਸੀ ਉਹਦੇ ਵਿੱਚ, ਜਿਹੜਾ ਉਹਦਾ ਕੈਮਰਾ ਇੱਕ ਬਾਕਸ ਦੇ ਵਿੱਚ ਸੀ, ਇੱਕ ਇਹਦਾ ਬਰੀਫ ਕੇਸ ਸੀਗਾ ਉਹਦੇ ਵਿੱਚ। ਇਹਨੂੰ ਸੀਗਾ ਵੀ ਇਹਦੇ ਵਿੱਚ ਕੋਈ ਸਮਾਨ ਹੈ, ਪਰ ਐਕਚੁਅਲੀ ਜਿਹੜਾ ਉਹਦੇ ਵਿੱਚ ਕੋਈ ਸਮਾਨ ਨਹੀਂ ਸੀ। ਇਹਨੂੰ ਸੀ ਵੀ ਉਹਦੇ ਬਰੀਫ ਕੇਸ ਪਿਆ ਤੇ ਉਹ ਉਹ ਲੈ ਕੇ ਇਹਨੇ ਆਪਦਾ ਉੱਤੇ ਜਾ ਕੇ ਰੱਖਤਾ।
ਹੁਣ ਇਹਦੇ ਵਿੱਚ ਇਹਦੀ ਵਾਈਫ ਉਦੋਂ ਤੱਕ ਸੁੱਤੀ ਪਈ ਸੀ ਜਦ ਤੱਕ ਇਹਨੇ ਕੰਮ ਕਰਕੇ ਆਪਦਾ ਆਪਦਾ ਇਹਨੂੰ ਹੈਮਰ ਨੂੰ ਜਿਹੜਾ ਇਹਨੂੰ ਇਹਦਾ ਸਾਇੰਟੀਫਿਕਲੀ ਅਸੀਂ ਉਹਦੇ ਯੂਵੀ ਲਾਈਟ ਦੇ ਨਾਲ ਦੇਖਿਆ, ਬਲੱਡ ਸਟੇਨਸ ਹੈਗੇ ਆ ਇਹਦੇ ਉੱਤੇ, ਭਾਵੇਂ ਇਹਨੂੰ ਧੋ ਲਿਆ ਪਰ ਇਹਦੇ ਚ ਜਿਹੜਾ ਯੂਵੀ ਲਾਈਟ ਨਾਲ ਅਸੀਂ ਚੈੱਕ ਕਰਨ ਤੇ ਜਿਹੜਾ ਉਹਦੇ ਉਹਦੇ ਬਲੱਡ ਸਟੇਨਸ ਆ ਰਹੇ ਆ, ਇਹਦੀ ਸਾਇੰਟੀਫਿਕ ਰਿਪੋਰਟ ਲਵਾਂਗੇ। ਉਹਦੇ ਵਿੱਚੋਂ ਮੋਬਾਈਲ ਇਹਦੇ ਘਰੋਂ ਰਿਕਵਰ ਹੋ ਗਿਆ। ਇਹਦੇ ਜਿਹੜੇ ਚੇਂਜ ਕੀਤਾ ਹੋਇਆ, ਨੀਕਰ ਪਾਈ ਵੀ ਸੀ ਉਸ ਟਾਈਮ ਦੇ ਵਿੱਚ ਇਹਦੀ ਤੇ ਇੱਕ ਟੀ-ਸ਼ਰਟ ਪਾਈ ਵੀ ਸੀ, ਉਹ ਕ੍ਰਾਈਮ ਉਹਦਾ ਉਹ ਕਰ ਲਿਆ। ਇਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਹੈ, ਮੁਹੱਲੇ ਵਾਲੇ ਬਹੁਤ ਚੰਗੇ ਜਿਹੜੇ ਉਸ ਗੱਲ ਦੇ ਜਿਹੜੇ ਆ ਜਿਨ੍ਹਾਂ ਨੇ ਕੋਆਪਰੇਟ ਕੀਤਾ, ਸਾਨੂੰ ਸਪੋਰਟ ਵੀ ਕੀਤਾ ਤੇ ਅੱਛੇ ਲੋਕ ਮੈਨੂੰ ਇਹ ਲੱਗੇ ਵੀ ਜਿਹੜੀ ਗੱਲ ਦੇ ਵਿੱਚ ਜਿਹੜੀ ਜਿਹੜੇ ਸਪੋਰਟਿਵ ਸੀ ਤੇ ਬੜੀ ਉਹ ਗੱਲ ਦੇ ਵਿੱਚ ਹੌਸਲਾ ਉਦੋਂ ਹੋ ਜਾਂਦਾ ਜਦੋਂ ਉਹ ਕਹਿੰਦੇ ਸੀ ਜੀ ਤੁਸੀਂ ਸਾਰੇ ਆ ਗਏ, ਸਾਨੂੰ ਪੂਰੀ ਉਮੀਦ ਹੈ ਵੀ ਕੇਸ ਟਰੇਸ ਹੋ ਜਾਊਗਾ। ਜਦੋਂ ਇੰਨਾ ਵੱਡਾ ਗਰੂਸਮ ਮਰਡਰ, ਸੈਂਸੇਸ਼ਨਲ ਮਰਡਰ ਹੋਇਆ ਹੋਵੇ ਤੇ ਉੱਥੋਂ ਦੇ ਲੋਕ ਇਹ ਵਿਸ਼ਵਾਸ ਕਰਨ ਜੀ ਵੀ ਤੁਸੀਂ ਆ ਗਏ ਹੋ, ਸਾਡਾ ਕੇਸ ਟਰੇਸ ਹੋ ਜਾਊਗਾ, ਸਾਨੂੰ ਕੋਈ ਵਰੀ ਨਹੀਂ, ਤਾਂ ਪੁਲਿਸ ਤੇ ਇੱਕ ਬੋਝ ਬਣ ਜਾਂਦਾ ਉਸ ਗੱਲ ਦਾ। ਬੋਝ ਨਹੀਂ, ਮਤਲਬ ਸੈਲਫ ਪ੍ਰੈਸ਼ਰ ਹੋ ਜਾਂਦਾ ਉਹਨੂੰ। ਜਿਵੇਂ ਮੈਂ ਕਹਿੰਦਾ ਐਜ਼ ਏ ਆਕਸੀਜਨ ਦਾ ਕੰਮ ਕਰਦਾ, ਪਰ ਐਜ਼ ਏ ਪ੍ਰੈਸ਼ਰ ਵੀ ਉਸ ਗੱਲ ਦਾ ਉਹ ਕਰਦਾ। ਅਸੀਂ ਉਸ ਕੇਸ ਨੂੰ ਉਵੇਂ ਜੀ ਜਾਨ ਤੇ ਲਾਇਆ। ਇੱਕ ਗੱਲ ਮੈਂ ਬੜੀ ਸਪਸ਼ਟ ਕਰਨਾ ਚਾਹੂੰਗਾ, ਸਾਡੀ ਇਨਵੈਸਟੀਗੇਸ਼ਨ ਬੜੀ ਟਰਾਂਸਪੇਰੈਂਟ ਹੁੰਦੀ ਹੈ। ਜਿਵੇਂ ਮੁਹੱਲੇ ਵਾਲੇ ਅੱਛੇ ਬਣੇ ਆ ਤਾਂ ਉਹਨਾਂ ਤੋਂ ਅੱਗੇ ਵੀ ਅੱਛਾ ਮੈਂ ਬਿਹੇਵੀਅਰ ਦੀ ਤਵੱਕੋ ਕਰੂੰਗਾ। ਇਸ ਆਦਮੀ ਦੀ ਵਾਈਫ ਦਾ ਉਹਦੇ ਵਿੱਚ ਸਾਡੀ ਹੁਣ ਤੱਕ ਦੀ ਤਫਤੀਸ਼ ਕੋਈ ਜ਼ੀਰੋ ਲਿੰਕ ਹੈ। ਉਸ ਲੇਡੀ ਨੂੰ ਪਤਾ ਨਹੀਂ ਸੀ, ਉਹ ਵੀ ਇਹਦੇ ਵਾਂਗੂ ਹੀ ਦੁਖੀ ਹੁੰਦੀ ਰਹਿੰਦੀ ਸੀ ਵੀ ਇਹਦੇ ਵਿੱਚ ਇਹਦਾ ਜਿਹੜਾ ਹੈਗਾ ਵੀ ਸਾਡੇ ਬੱਚਾ ਨਹੀਂ ਹੋ ਰਿਹਾ ਹੈਗਾ, ਉਹ ਵੀ ਇਸ ਗੱਲ ਦੀ ਦੁਖੀ ਹੁੰਦੀ ਸੀ। ਪਰ ਇਹ ਰਾਤ ਕੀ ਗੱਲ ਕਰ ਰਿਹਾ, ਜਦੋਂ ਲੇਟ ਨਾਈਟ ਤੱਕ ਇਨਵੈਸਟੀਗੇਸ਼ਨ ਚੱਲਦੀ ਰਹੀ, ਇਹ ਕਹਿ ਰਿਹਾ ਸੀ ਵੀ ਉਹਦੀ ਵੀ ਅਰੈਸਟ ਪਾ ਲਓ ਜੀ, ਮਤਲਬ ਕਿਉਂਕਿ ਉਹਦਾ ਹੁਣ ਦੁਨੀਆ ਦੇ ਵਿੱਚ ਕੌਣ ਹੈ ਤੇ ਉਹਦੀ ਅਰੈਸਟ ਪਾ ਲਓ ਵੀ ਉਹ ਕਿੱਥੇ ਧੱਕੇ ਖਾਊਗੀ। ਤੇ ਤਾਂ ਕਰਕੇ ਅਸੀਂ ਜਦੋਂ ਉਹਨੂੰ ਕਿਹਾ ਵੀ ਉਹਦਾ ਕ੍ਰਾਈਮ ਦੇ ਵਿੱਚ ਜੁਰਮ ਦੇ ਨਹੀਂਗਾ, ਤੇ ਇਹ ਵਾਰ-ਵਾਰ ਉਹ ਪਲੀਡ ਕਰਦਾ ਸੀ ਵੀ ਇਹਦੀ ਵੀ ਅਰੈਸਟ ਪਾ ਲਓ ਵੀ ਮੇਰੇ ਬਿਨਾ ਹੁਣ ਉਹਦੀ ਦੁਨੀਆ 'ਚ ਕੁਛ ਨਹੀਂ ਤੇ ਉਹਨੂੰ ਤਾਂ ਲੋਕਾਂ ਨੇ ਤਾਨਿਆਂ ਨਾਲ ਮਾਰ ਦੇਣਾ। ਤੇ ਮੈਂ ਮੁਹੱਲੇ ਤੋਂ ਤੁਹਾਡੇ ਰਾਹੀਂ ਤਵੱਕੋ ਕਰੂੰਗਾ, ਜਿਵੇਂ ਅੱਛਾ ਬਿਹੇਵੀਅਰ ਕੀਤਾ, ਕਾਤਲ ਕਾਤਲ ਦਾ ਜਿਹੜਾ ਇਹ ਜੁਰਮ ਜਿਹੜਾ ਕੀਤਾ ਮਾਫ ਕਰਨ ਯੋਗ ਨਹੀਂ। ਅਸੀਂ ਦੁਆ ਕਰਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਬੰਦੇ ਨੂੰ ਜਿਹੜੀ ਆ ਉਹ ਵੀ ਫਾਂਸੀ ਤੱਕ ਲੱਗੇ ਜਿਹੜਾ ਇਹਨੇ ਕ੍ਰਾਈਮ ਕੀਤਾ। ਪਰ ਮਹੱਲੇ ਵਾਲਿਆਂ ਤੋਂ ਤਵੱਕੋ ਆ ਵੀ ਉਸ ਪਰਿਵਾਰ ਦੇ ਵਿੱਚ ਉਸ ਲੇਡੀ ਦੀ ਹਿਫਾਜ਼ਤ ਕਰਨੀ ਜਿਹਦੇ ਬੱਚਾ ਨਹੀਂ ਹੋ ਰਿਹਾ, ਜਿਹਦਾ ਪਪੀ ਪਾਪਾਂ ਦਾ ਪਤੀ ਪਾਪਾਂ ਦਾ ਕਰਕੇ ਉਹ ਆਪਦੀ ਸਜ਼ਾ ਭੁਗਤਣ ਲਈ ਜੇਲ੍ਹ ਦੇ ਵਿੱਚ ਚਲਿਆ ਗਿਆ, ਉਹਨੂੰ ਆਪਦੀ ਬੱਚੀ ਤੇ ਬੇਟੀ ਬਣਾ ਕੇ ਰੱਖਣ। ਇਹ ਪੁਲਿਸ ਅਫਸਰ ਦੇ ਕਹਿੰਦੇ ਮੂੰਹਾਂ ਦੇ ਵਿੱਚੋਂ ਇਹੋ ਜਿਹੇ ਲਫ਼ਜ਼ ਨਹੀਂ ਸੁਣੇ ਹੋਣੇ। ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਡੀ ਸਮਾਜ ਦੇ ਪ੍ਰਤੀ ਰਿਸਪੌਂਸਿਬਿਲਟੀ ਹੈ ਤੇ ਲੋਕਾਂ ਨੂੰ ਚੰਗੇ ਕੰਮ ਕਰਨ ਲਈ ਐਜੂਕੇਟ ਕਰਨਾ ਵੀ ਤੇ ਉਹਨਾਂ ਦੀ ਸਪੋਰਟ ਲੈਣਾ ਵੀ ਹੈ। ਮੈਨੂੰ ਲੱਗਦਾ ਵੀ ਕੋਈ ਕੁਐਸਚਨ ਦੀ ਗੁੰਜਾਇਸ਼ ਨਹੀਂ ਰਹੀ, ਪਰ ਫਿਰ ਵੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੇ ਇੱਕ ਗੱਲ ਬੜੀ ਸਪਸ਼ਟ ਹੈ ਜੀ, ਲੁਧਿਆਣੇ ਕ੍ਰਾਈਮ ਕਰੋਗੇ ਭਾਵੇਂ ਮੀਂਹ ਆਵੇ, ਭਾਵੇਂ ਹਨੇਰੀ ਆਵੇ, ਸਾਡੀ ਨਿਗਾਹ ਤੁਹਾਡੇ ਤੇ ਆ। ਦੇਰ ਹੋ ਸਕਦੀ ਹੈ,
ਸਰ, ਵਾਰਦਾਤ ਤੋਂ ਬਾਅਦ ਉੱਥੇ ਐਕਟਿਵ ਰਿਹਾ ਕਿ ਭੱਜ?
ਕੁਝ ਟਾਈਮ ਹੋ ਸਕਦਾ, ਪਰ ਸਭ ਫੜੇ ਜਾਣਗੇ। ਜਿਹੜਾ ਜੁਰਮ ਕਰੂਗਾ, ਸਾਜ਼ਿਸ਼ ਕਰੂਗਾ, ਫੜੇ ਜਾਣਗੇ। ਨਹੀਂ, ਸਭ ਹੁਣ ਤੱਕ ਫੜੇ ਗਏ ਆ। ਇਹ ਮੈਂ ਨਹੀਂ ਕਹਿੰਦਾ, ਇਹ ਸਾਡੀ ਪ੍ਰੈਸ ਕਹਿੰਦੀ ਹੈ। ਜਦੋਂ ਪ੍ਰੈਸ ਕਹਿੰਦੀ ਹੈ ਤਾਂ ਉਦੋਂ ਇਹਦਾ ਮਤਲਬ ਕੰਪੈਰੀਟਿਵਲੀ ਗੱਲ ਠੀਕ ਹੁੰਦੀ ਹੈ।
ਸਰ, ਵਾਰਦਾਤ ਤੋਂ ਬਾਅਦ ਭੱਜ ਗਿਆ ਸੀ?
ਅੱਛਾ ਸਰ, ਜਿਸ ਵੇਲੇ ਮੀਡੀਆ ਉਹਨਾਂ ਨਾਲ ਗੱਲ ਕਰ ਰਹੀ ਸੀ, ਕਿਆ ਉਸ ਵੇਲੇ ਅਹ, ਪੁਲਿਸ ਨੂੰ ਸ਼ੱਕ ਹੋਇਆ ਸੀ?
ਹਾਂਜੀ,
ਜਿਸ ਵੇਲੇ ਮੀਡੀਆ ਉਸ ਅਹ, ਕਾਤਿਲ ਦੇ ਨਾਲ ਗੱਲ ਕਰ ਰਹੀ ਸੀ, ਉਸ ਵੇਲੇ ਤੁਹਾਨੂੰ ਸ਼ੱਕ ਹੋਇਆ? ਉਸ ਵੇਲੇ ਕਿਤੇ ਨਾ ਕਿਤੇ ਤੁਹਾਡੀ ਟੀਮ ਆਸ-ਪਾਸ ਘੁੰਮ ਰਹੀ ਸੀ, ਕਿਆ ਉਸ ਵੇਲੇ?
ਨਹੀਂ, ਉਹ ਉਹਦੇ ਵਿੱਚ ਨਾ ਜੀ ਸਾਡੇ ਕਈ ਤਰ੍ਹਾਂ ਦੇ ਢੰਗ ਹੁੰਦੇ ਆ ਜਿਹੜੇ ਅਸੀਂ ਆਪਦੀ, ਸਾਡਾ ਸਪੈਸ਼ਲ ਸੈੱਲ ਹੈਗਾ, ਸਾਡਾ ਡਿਟੈਕਟਿਵ ਵਿੰਗ ਹੈ, ਸਾਡੇ ਇਨ ਯੂਨੀਫਾਰਮ ਤੇ ਆਫ ਯੂਨੀਫਾਰਮ ਤੇ ਚੰਗੇ ਬੰਦਿਆਂ ਦਾ ਲਿੰਕ ਉਹਨੂੰ। ਉਹ ਇਹ ਕਹਿਣਾ ਤਾਂ ਬੜਾ ਸੌਖਾ ਹੈ ਵੀ ਪੁਲਿਸ ਹੱਥ ਮਲਦੀ ਰਹਿ ਗਈ, ਪਰ ਉਹਦੇ ਵਿੱਚ ਹੁਣ ਉਸ ਮਹੱਲੇ ਦੇ ਵਿੱਚ ਵੀ ਜਿਹੜੇ ਕੋਈ ਰਹਿੰਦੇ ਹੈ ਕਿਹਾ ਵੀ ਹੁਣ ਤੁਸੀਂ ਦੱਸੋ, ਉਦੋਂ ਕਹਿੰਦੇ ਹੋ ਵੀ ਹੁਣ ਤੁਹਾਡੇ ਨੇੜੇ ਹੋ ਗਿਆ ਤੇ ਤੁਸੀਂ ਵੀ ਹੁਣ ਦੱਸੋ ਨਾ ਜੀ ਵੀ ਉਹਦੇ ਚ ਮਤਲਬ ਚਾਲੀ ਲੱਖ ਦੀ ਆਬਾਦੀ ਦੇ ਵਿੱਚ ਬਾਈ ਸੌ ਬੰਦਾ ਡਿਊਟੀ ਦੇਣ ਵਾਲਾ, ਜੇ ਬਾਰਾਂ ਘੰਟੇ ਰੇਸ਼ੋ ਬਣਾਓ, ਦਿਨ ਚ ਗਿਆਰਾਂ ਸੌ ਬੰਦਾ ਡਿਊਟੀ ਦੇ ਰਿਹਾ, ਉਹਦੇ ਵਿੱਚੋਂ ਵੀ ਕੋਈ ਬਿਮਾਰ, ਕੋਈ ਛੁੱਟੀ ਗਿਆ, ਛੇ ਸੱਤ ਸੌ ਬੰਦਾ ਚਾਲੀ ਲੱਖ ਦੀ ਆਬਾਦੀ ਦੀ ਡਿਊਟੀ ਦੇ ਰਿਹਾ। ਧੰਨ ਭਾਗ ਹੈ ਤੁਹਾਡੇ ਵੱਲੋਂ ਦਿੱਤੀ ਸ਼ਾਬਾਸ਼ ਨਾਲ ਹੀ ਕੰਮ ਉਹ ਚੱਲ ਰਿਹਾ, ਅਦਰਵਾਈਜ਼ ਤਾਂ ਔਖਾ ਹੀ ਹੈ। ਹਾਂ,
ਸਰ, ਇਹ ਵਾਰਦਾਤ ਤੋਂ ਬਾਅਦ ਸਰ ਉੱਥੇ ਰਿਹਾ ਕਿ ਚਲੇ ਗਿਆ ਸੀ?
ਉਹ ਜਿਹੜੀ ਈ ਰਿਕਸ਼ਾ ਉਹ ਕਿਤੇ ਠੀਕ ਕਰਨਾ ਦਿੱਤਾ ਹੋਇਆ, ਉਹਨੂੰ ਦੇਖਣ ਚਲਿਆ ਗਿਆ ਸੀ ਤੇ ਉਹਦੇ ਵਿੱਚੋਂ ਉਹਦਾ ਉਹਨੂੰ ਜਿਹੜਾ ਇਹਨੂੰ ਜਿਹੜਾ ਇੰਨਾ ਸਮਾਨ ਜਿਹੜਾ ਇਹਦਾ ਲੈ ਕੇ ਲੁੱਟ ਕੇ ਮੋਬਾਈਲ ਇਹਨੇ ਆਪਦੀ ਸਮਝ ਮੁਤਾਬਕ ਉਹਦੇ ਸਿਮ ਕੱਢਿਆ ਤੇ ਸਿਮ ਕੱਢ ਕੇ ਉਹਨੂੰ ਸਿੱਟਤਾ ਤੇ ਉਹ ਕਰਤਾ। ਮੁੜ ਕੇ ਉੱਥੇ ਹੀ ਆਪਦੇ ਘਰ ਦੇ ਨੇੜੇ ਤੇੜੇ ਹੀ ਰਿਹਾ, ਇਹ ਚੈੱਕ ਜਿਹਾ ਕਰਦਾ ਰਿਹਾ ਵੀ ਕੀ ਗੱਲ ਹੋ ਸਕਦੀ ਹੈ। ਬਹੁਤ ਸਾਰੇ ਇਹਦੇ ਵਿੱਚੋਂ ਸਾਡੀ ਟੀਮ ਨੇ ਮਿਹਨਤ ਕੀਤੀ, ਪ੍ਰੈਸ ਵੱਲੋਂ ਵੀ ਬਹੁਤ ਸਾਰੇ ਇੰਡੀਵਿਜੂਅਲ ਤੌਰ ਤੇ ਮੈਨੂੰ ਵੀ ਇਹਨੂੰ ਤੁਸੀਂ ਪਤਾ ਕਰ ਲਓ ਜੀ। ਸਟਰੋਂਗ ਸਸਪੈਕਟ ਮੈਂ ਰਾਤ ਤੱਕ ਵੀ ਤੁਹਾਨੂੰ ਗੱਲ ਕਰਦਾ ਰਿਹਾ, ਕਲੋਜ਼ ਫੈਮਿਲੀ ਮੈਂਬਰ ਵੀ ਤੁਹਾਡੇ ਵੱਲੋਂ ਦਿੱਤੀ ਇਨਫੋਰਮੇਸ਼ਨ ਮੁਤਾਬਕ, ਕਿਰਾਏਦਾਰ ਵੀ ਜਿਨ੍ਹਾਂ ਦਾ ਕਿਰਾਇਆ ਚੱਲਦਾ ਵੀ ਹੈ। ਬਹੁਤ ਸਾਰੇ ਕੁਐਸਚਨ ਰੇਜ਼ ਕਰ ਦਿੰਦੇ ਆ ਲੋਕ, ਪਰ ਉਹਨੂੰ ਸਾਡੇ ਲਈ ਕਤਲ ਇੰਪੋਰਟੈਂਟ ਹੈ ਤੇ ਉਹਨੂੰ ਟਰੇਸ ਕਰਨਾ। ਅਗੇਨ ਕ੍ਰੈਡਿਟ ਸਾਰਾ ਮੇਰੀ ਟੀਮ ਦਾ, ਮੈਂ ਸਿਰਫ ਇੱਕ ਛੋਟੀ ਜਿਹੀ ਕੜੀ ਦੇ ਤੌਰ ਤੇ ਕੰਮ ਕੀਤਾ। ਸਾਰੀ ਮਿਹਨਤ ਹੈ ਜਿਹੜੀ ਇਹ ਟੀਮ ਦੀ ਕੀਤੀ ਹੈ, ਸਾਰੇ ਆਫਸਰ ਨੇ ਕੀਤਾ। ਅਸੀਂ ਇਵੇਂ ਮਿਹਨਤ ਕਰਦੇ ਰਵਾਂਗੇ।
ਸਰ, ਕੱਲ੍ਹ ਇਹ ਕਿੰਨੇ ਵਜੇ ਫਰਾਰ ਹੋਇਆ ਉੱਥੋਂ? ਸਰ, ਕੱਲ੍ਹ ਕਿੰਨੇ ਵਜੇ ਉੱਥੋਂ ਫਰਾਰ ਹੋਇਆ? ਕਿਉਂਕਿ ਕੱਲ੍ਹ ਸਵੇਰ ਤੱਕ ਤਾਂ ਉੱਥੇ ਹੀ ਸੀਗਾ, ਕ੍ਰਾਈਮ ਸੀਨ ਤੇ ਹੀ ਸੀਗਾ ਇਹ।
ਹਾਂ, ਨਹੀਂ, ਉੱਥੇ ਸੀ, ਉਦੋਂ ਬਾਅਦ ਚਲਿਆ ਗਿਆ ਸੀ। ਉਦੋਂ ਬਾਅਦ ਆਟੋ ਰਿਕਸ਼ਾ ਦੀ ਜਿਹੜੀ ਈ ਰਿਕਸ਼ਾ ਬਾਰੇ ਉੱਥੇ ਪਤਾ ਕਰਕੇ ਆਇਆ, ਸਾਰਾ ਕੁਝ ਚੈੱਕ ਕਰਕੇ ਆਇਆ, ਫਿਰ ਵਾਪਸ ਉਹਨੂੰ ਆ ਗਿਆ। ਫਿਰ ਉੱਥੇ ਉਹਨੂੰ ਸੱਜੇ ਖੱਬੇ ਦੇਖਦਾ ਰਿਹਾ। ਜਿਹੜਾ ਮਨ 'ਚ ਚੋਰ ਹੁੰਦਾ ਨਾ, ਜਦੋਂ ਇਹਨੇ ਸਾਰੀ ਗੱਲ ਦੱਸ ਲਈ ਤੇ ਇੱਕਦਮ ਨਾ ਇਹ ਸਿਰ ਨੂੰ ਫੜ ਕੇ ਬਹਿ ਗਿਆ। ਕਹਿੰਦਾ ਜੀ ਮੇਰਾ ਸਾਰਾ ਬੋਝ ਲੈ ਗਏ, ਪਰ ਸਾਨੂੰ ਉਹ ਇਤਬਾਰ ਨਹੀਂ ਮੰਨਦੇ ਸੀ ਅਸੀਂ। ਅਸੀਂ ਇਸ ਗੱਲ ਦਾ ਨਹੀਂ ਇਤਬਾਰ ਮੰਨਦੇ ਸੀ। ਅਸੀਂ ਉਹਦਾ ਜਦ ਤੱਕ ਇਹਦੀਆਂ ਚੀਜ਼ਾਂ ਰਿਕਵਰ ਨਹੀਂ ਹੋਈਆਂ, ਜਿੰਨਾ ਚਿਰ ਉਸ ਗੱਲ ਨੂੰ ਇਹਦੇ ਨਾਲ ਕਨੈਕਟ ਨਹੀਂ ਕੀਤਾ ਵੀ ਕਿਹੜੀ ਚੀਜ਼ ਨਾਲ ਮਾਰਿਆ, ਉਹਦੇ ਉੱਤੇ ਫਿਰ ਉਹਨੂੰ ਚੈੱਕ ਨਹੀਂ ਕੀਤਾ ਵੀ ਉਹਦੇ ਤੇ ਬਲੱਡ ਸਟੇਨਸ ਹੈਗੇ ਕਿ ਨਹੀਂ ਹੈਗੇ। ਮੋਬਾਈਲ ਰਿਕਵਰ ਹੋਇਆ, ਉਹਦਾ ਬੈਗ ਰਿਕਵਰ ਹੋਇਆ, ਉਹਦੀ ਆ ਕੈਮਰਾ ਰਿਕਵਰ ਹੋਇਆ, ਇਹਦੇ ਤੋਂ ਚੀਜ਼ਾਂ ਰਿਕਵਰ ਹੋਣ ਦੇ ਵਿੱਚ ਉਹ ਜਦੋਂ ਸਾਰਾ ਪਤਾ ਲੱਗਿਆ, ਇਹ ਸਾਰਾ ਕੁਝ ਸ਼੍ਰੀਮਾਨ ਜੀ ਨੇ ਕਰਕੇ ਲਗਭਗ ਸਾਢੇ ਛੇ ਦੇ ਵਿੱਚ ਵਿੱਚ ਤੱਕ ਕਰ ਲਿਆ ਸੀ ਜਿਹੜਾ, ਹਾਂ, ਮਤਲਬ ਸਾਢੇ ਛੇ, ਹਾਂ, ਛੇ ਅਠੱਤੀ ਤੱਕ, ਇਹ ਮਤਲਬ ਅਠੱਤੀ ਚਾਲੀ ਤੱਕ ਸਵੇਰੇ ਜਿੱਦਣ ਆਪ ਨੂੰ ਡਿਟੈਕਟ ਹੋਈ, ਉਦੋਂ ਇੱਕ ਦਿਨ ਪਹਿਲਾਂ ਇਹ ਕਰਕੇ ਆ ਗਿਆ ਸੀ।
ਚਲੋ, ਸਾਢੇ ਛੇ ਵਜੇ, ਸਾਢੇ ਛੇ ਵਜੇ ਤੋਂ ਉੱਥੇ ਆਇਆ।
ਤੇ ਇਹਦੀ ਵਾਈਫ ਹੈ ਜਦੋਂ ਉੱਠੀ ਸੀ ਨੌ ਸਾਢੇ ਨੌ ਵਜੇ ਤੱਕ, ਉਦੋਂ ਤੱਕ ਆਪਦਾ ਨਹਾ ਧੋ ਕੇ ਬਾਹਰ ਪਾਣੀ ਛਿੜਕ ਕੇ ਤੇ ਉਹ ਸਾਰੀ ਗੱਲ ਨੂੰ ਕਰਤਾ। ਮੈਨੂੰ ਲੱਗਦਾ ਹਜੇ ਤੱਕ ਵੀ ਉਹਦੀ ਵਾਈਫ ਨੂੰ ਇਹ ਪਤਾ ਨਹੀਂ ਹੋਣਾਗਾ ਵੀ ਇਹਨੇ ਕੀ ਕੀਤਾ।
ਸਰ, ਇਹ ਸਮਾਨ ਕਿੱਥੇ ਰੱਖਿਆ ਜੀ ਇਹਨੇ ਫਿਰ ਸਾਰਾ ਜਿਹੜਾ ਵੀ ਆਪਣੇ ਘਰੇ ਹੀ ਰੱਖਿਆ ਜੀ ਇਹਨੇ?
ਇਹ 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 ਉਹਨੇ ਆਪਦੇ ਲੁਕੋ ਕੇ ਇੱਕ ਪਰਸ- ਉਹਦੇ ਪਰਛੱਤੀ ਜੀ ਦੇ ਵਿੱਚ ਰੱਖਤਾ, ਇੱਕ ਉਹਦੇ ਬੈੱਡ ਦੇ ਥੱਲੇ ਲੁਕੋਤਾ, ਮਤਲਬ ਕਈ ਚੀਜ਼ਾਂ ਉਹਨੇ ਕਿਸੇ ਢੰਗ ਨਾਲ ਕਿਵੇਂ ਕਿਵੇਂ ਰੱਖੀਆਂ। ਇਹਨੂੰ ਆਪਦੇ ਜਿਹੜਾ ਹੈਮਰ ਨੂੰ ਆਪਦੇ ਯਾਨੀ ਧੋ ਕੇ ਉਹ ਰੱਖਤਾ। ਉਹਦੇ ਬਲੱਡ ਬਲੱਡ ਸਟੇਨ ਦਾ ਜਿਹੜਾ ਚੀਜ਼ਾਂ ਜਿਹੜੀਆਂ ਉਹ ਇਹਦੀ ਰਿਕਵਰ ਹੋ ਗਈ, ਕਿਉਂਕਿ ਉਦੋਂ ਇਹਦੇ ਪਜਾਮਾ ਜਿਹਾ ਪਾਇਆ ਹੋਇਆ ਸੀ ਜਿਹੜਾ।
ਸਰ, ਇਹ ਇਹਦਾ ਜਿੱਦਾਂ ਤੁਸੀਂ ਦੱਸ ਰਹੇ ਹੋ, ਲੱਗ ਰਿਹਾ ਕਿ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗੀ, ਲੇਕਿਨ ਇਹਨੂੰ ਇਹ ਆਈਡੀਆ ਕਿੱਥੋਂ ਆਇਆ ਕਿ ਉਦੋਂ ਜਾ ਕੇ ਡਿਸਟਰੋਏ ਕਰੀਏ ਗੈਸ ਨੂੰ?
ਨਹੀਂ, ਇਹ ਇਹ ਨਾ ਆਪਦੇ ਹੁਣ ਅਸੀਂ ਇਹ ਤੋਂ ਬਾਅਦ ਅੱਜ ਸਵੇਰੇ ਦੁਬਾਰਾ ਸੀਸੀਟੀਵੀ ਨੂੰ ਅਸੀਂ ਦੇਖ ਰਹੇ ਸੀ ਤੇ ਉਹ ਸੀਸੀਟੀਵੀ ਦੇ ਵਿੱਚ ਜਦੋਂ ਪਾਣੀ ਛਿੜਕ ਰਿਹਾ ਸੀ ਨਾ, ਛਿੜਕਦਾ ਵੀ ਪਾਣੀ ਵਾਰ-ਵਾਰ ਉਸ ਘਰ ਵੱਲ ਨੂੰ ਦੇਖ ਰਿਹਾ ਸੀ। ਫਿਰ ਇਹਨੂੰ ਪੁੱਛਿਆ, ਅੱਜ ਸਵੇਰੇ ਪੁੱਛਿਆ ਵੀ ਉਹ ਕੀ ਦੇਖ ਰਿਹਾ ਸੀ? ਕਹਿੰਦਾ ਮੈਂ ਦੇਖਦਾ ਸੀ ਵੀ ਹਜੇ ਤੱਕ ਅੱਗ ਲੱਗੀ ਨਹੀਂ। ਮਤਲਬ ਉਹ ਅੱਗ ਦੀ ਵੇਟ ਕਰ ਰਿਹਾ ਸੀ। ਇਹਨੂੰ ਇਹ ਸੀ, ਇੱਕਦਮ ਇਹਦੇ ਦਿਮਾਗ ਦੇ ਵਿੱਚ ਆਇਆ ਤੇ ਫਿਰ ਇੱਕ ਇਹਨੂੰ ਇਹ ਸੀ ਉੱਥੇ ਖੜ ਕੇ ਵੀ ਅੱਗ ਲਾ ਸਕਦਾ ਸੀ ਤੇ ਇਹਨੂੰ ਐਂ ਲੱਗਿਆ ਵੀ ਇਹ ਅਗਰਬੱਤੀ ਨਾਲ ਆਪੇ ਹੀ ਲੱਗ ਜੂ। ਹੁਣ ਮੈਨੂੰ ਵਾਟ I think ਕਿ ਉਹਦੇ ਚ ਗੈਸ ਹੀ ਘੱਟ ਸੀ, ਮਤਲਬ ਉਹਦੀ ਗੈਸ ਉਨੀ ਸਮੈਲ ਬੜੀ ਸਟਰੋਂਗ ਸੀ, ਗੈਸ ਘੱਟ ਸੀਗੀ। ਉਹ ਗੈਸ ਦੇ ਨਾਲ ਉੱਥੋਂ ਜਿਹੜੀ ਉਹ ਉਹ ਜਿਹੜੀ ਜਿੰਨੀ ਕੁ ਹੋਈ ਹੋ ਗਿਆ, ਹੋ ਸਕਦਾ ਚਾਂਸਸ ਆ। ਹੁਣ ਮਤਲਬ ਇਹ ਤਾਂ ਟੈਕਨੀਕਲੀ ਉਹਨੂੰ ਐਕਸਪਰਟ ਉਹਨੂੰ ਦੱਸ ਸਕਦੇ ਆ।
ਆਈਡੀਆ ਸੋਸ਼ਲ ਮੀਡੀਆ ਤੇ ਲਿਆ ਕਿਤੇ, ਫਿਲਮ ਫੁਲਮ ਦੇਖਦਾ ਜਿਵੇਂ ਤੁਸੀਂ ਕਹਿੰਦੇ ਡਰੱਗ ਦੇਖਦਾ?
ਸਰ, ਇੰਨਾ ਆਈਡੀਆ ਕਿੱਥੋਂ ਆਇਆ?
ਨਹੀਂ, ਇਹ ਇਹ- ਇਹਦੇ ਵਿੱਚ ਨਾ ਜੀ, ਇਹ ਦੇਖੋ, ਇੱਕ ਹਾਰਡਨ ਕ੍ਰਿਮੀਨਲ ਇੱਕ ਚਾਲੀ ਬਿਆਲੀ ਸਾਲ।
ਏਜ ਕਿੰਨੀ ਹੈ ਜੀ ਇਹਦੀ ਏਜ?
ਫਿਫਥ ਮਾਰਨਿੰਗ ਹੋਇਆ ਕਿ ਸਿਕਸਥ ਮਾਰਨਿੰਗ ਦਾ ਇਨਸੀਡੈਂਟ ਹੈ?
ਇੱਕ ਦਿਨ ਪਹਿਲਾਂ ਆਪਾਂ ਕੱਲ ਡਿਟੈਕਟ ਹੋਇਆ, ਪਰਸੋਂ, ਹਾਂ, ਛੇ ਮਾਰਨਿੰਗ।
ਕੱਲ ਸਿਕਸਥ ਮਾਰਨਿੰਗ।
ਸਰ, ਆਈਡੀਆ ਕਿਵੇਂ ਆਇਆ ਜੀ?
ਆਈਡੀਆ ਨਹੀਂ, ਆਈਡੀਆ ਕੁਛ ਨਹੀਂ, ਉਹ ਤਾਂ ਇੱਕ ਮਨ ਨੂੰ ਇਹਦੇ ਗੱਲ ਲੱਗੀ ਵੀ ਸੀ। ਉਹ ਕੋਈ ਲੇਡੀ ਜਾਣ ਕੇ ਨਹੀਂ ਕਹਿ ਰਹੀ ਸੀ। ਅਗੇਨ ਇੱਕ ਜਿਹੜੀ ਐਕਸਪਲੇਨ ਕਰਨਾ, ਉਹ ਇੱਕ ਨਾਰਮਲ ਕਹਿ ਰਹੀ ਸੀ।
ਜਿਹੜਾ
ਇਹਨੂੰ ਕਈ ਵਾਰੀ ਉਹਦੀ ਵਾਈਫ ਦੇ ਸਾਹਮਣੇ ਕਹਿਤਾ ਤੁਹਾਡੇ ਬੱਚਾ ਨਹੀਂ ਹੁੰਦਾ, ਕੀ ਗੱਲ ਹੈ? ਐਂਡ ਇੱਕ ਹੋਰ ਗੱਲ, ਇਹ ਜਿਹੜੀਆਂ ਆਪਦੀਆਂ ਜਿਹੜੀਆਂ ਸੈਕਸੁਅਲ ਐਨਹਾਂਸਿੰਗ ਲਈ ਇਹਦੇ ਟੇਬਲੇਟਸ ਮਿਲੀਆਂ, ਇਹ ਖਾਂਦਾ ਵੀ ਸੀ।
ਖਾਂਦਾ ਸੀ, ਉਹਦੇ ਵਿੱਚ ਉਹਨੂੰ ਉਹ ਕੋਈ ਗੱਲ ਨੂੰ ਹੁੰਦਾ, ਉਸ ਗੱਲ ਦਾ ਇਹਨੂੰ ਲੱਗਦਾ ਸੀ ਜਿਵੇਂ ਇਹਨੇ ਮਰਦਾਨਗੀ ਤੇ ਇਹਦੇ ਕੋਈ ਚੋਟ ਸਮਝ ਰਿਹਾ ਸੀ ਉਸ ਗੱਲ ਨੂੰ। ਇਹਨੂੰ ਜਿਵੇਂ ਕਹਿ ਲਓ ਮੋਟੇ ਤੌਰ ਤੇ ਵੀ ਉਸ ਗੱਲ ਨੂੰ ਵੀ ਤੇਰੇ ਕਿਉਂ ਨਹੀਂ ਹੋਇਆ, ਮਨ ਦੇ ਵਿੱਚ ਰੰਜਿਸ਼, ਤੇ ਫਿਰ ਅਲਟੀਮੇਟਲੀ ਵੀ ਅਸਮਾਨ ਮੈਂ ਚੱਕ ਕੇ ਲੈ ਜਾ, ਕਿਉਂਕਿ ਤੁਹਾਨੂੰ ਦੱਸਿਆ ਸੀ ਵੀ ਉਹਦੇ ਨਰੇਸ਼ ਜੀ ਨਾਲ ਜਿਹੜੇ ਇਹਦੇ ਇਹਦੇ ਬੇਟਾ ਹੈ, ਉਹਨਾਂ ਨਾਲ ਗੱਲ ਕੀਤੀ ਸੀ ਨਿਊਜ਼ੀਲੈਂਡ, ਸਾਡੇ ਅਫਸਰ ਨੇ ਗੱਲ ਕੀਤੀ ਸੀ, ਜਿਹਨੇ ਕਿਹਾ ਸੀ ਵੀ ਸਾਡਾ ਗੋਲਡ ਸਾਰਾ ਉੱਥੇ ਹੁੰਦਾ ਤੇ ਕੈਸ਼ ਦਾ ਜਿਹੜਾ ਦੋ ਲੱਖ ਰੁਪਇਆ ਜਿਹੜਾ ਅਸੀਂ ਉਹ ਦਿੱਤਾ, ਉਹ ਵੀ ਬੈਂਕ ਦੇ ਵਿੱਚ ਹੋਊਗਾ ਤੇ ਏਟੀਐਮ ਦੇ ਨਾਲ ਹੀ ਉਹ ਕਢਾਉਂਦੇ ਆ ਤੇ ਉਹਨਾਂ ਕੁ ਪੈਸਾ ਜਿੰਨਾ ਲੋੜ ਆ ਉਹ ਕਢਾ ਲੈਂਦੇ।
ਸਰ, ਇਹਦੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
ਇਹਦੇ ਮੈਰਿਜ ਨੂੰ ਚਾਰ ਪੰਜ ਸਾਲ ਦੇ ਕਰੀਬ ਉਹਨੂੰ ਜਿਹੜਾ ਮੈਰਿਜ ਜਿਹੜੀ ਹੋਈ ਹੈ ਉਹਦੇ ਤੋਂ।
ਵੀਹ ਸਾਲ ਦੀ।
ਹੋਰ ਦੱਸੋ ਜੀ ਕੋਈ?
ਇਹ ਚਲਾਉਂਦਾ ਆਟੋ ਹੀ ਹੈ ਸਰ? ਇਹ ਆਟੋ ਹੀ ਚਲਾਉਂਦਾ?
ਹਾਂਜੀ ਹਾਂਜੀ, ਫਿਲਹਾਲ ਆਟੋ ਚਲਾਉਂਦਾ।
ਇਹ ਆਟੋ ਚਲਾਉਂਦਾ?
ਇੱਕ ਸਾਹਮਣੇ ਦਰਗਾਹ ਹੈ, ਉਹਦੇ ਵਿੱਚ ਇਹਦੀ ਵਾਈਫ ਹੈ ਜਿਹੜੀ ਉਹ ਅਗਰਬੱਤੀ ਤੇ ਚੀਜ਼ਾਂ ਵੇਚ ਕੇ ਜਿਹੜੀ ਉਸ ਗੱਲ ਨੂੰ ਕਰਦੇ ਆ। Thank you so much. ਤੇ ਮੈਂ ਰਿਕੁਐਸਟ ਕਰੂੰਗਾ ਵੀ ਬਾਰਿਸ਼ ਹੋ ਰਹੀ ਹੈ ਤੇ ਚਾਹ ਸਾਰੇ ਪੀ ਕੇ ਜਾਇਓ। ਮੈਂ ਵੀ ਅਸੀਂ ਵੀ ਮੈਂ ਵੇਟ ਕਰ ਰਿਹਾ ਸੀ ਤੁਹਾਡੀ ਵੀ ਤੁਹਾਡੇ ਨਾਲ।